ਸਾਡਾ ਸਾਹਿਤ ਇੰਨਾ ਅਮੀਰ ਹੈ, ਸਾਡੀ ਤਾਂ ਕਈ ਕਵਿਤਾਵਾਂ ਇਹੋ ਜਿਹੀਆਂ, ਕਈ ਕਵਿਤਾਵਾਂ 'ਤੇ ਫਿਲਮ ਬਣ ਸਕਦੀ ਹੈ। ਸਾਡੀਆਂ ਤਾਂ ਗਜ਼ਲਾਂ ਦੇ ਸ਼ੇਅਰ ਐਡੇ ਕਮਾਲ ਦੇ ਨੇ ਕਈਆਂ ਦੇ, ਵੀ ਉਹ ਤੁਹਾਨੂੰ ਇੱਕ ਸਬਜੈਕਟ ਦਿੰਦੀਆਂ ਕਿ ਇਹ 'ਤੇ ਫਿਲਮ ਬਣਾਓ।
ਲੋਕ ਚਾਹੁੰਦੇ ਨੇ ਕਿ ਜੋ ਅਸੀਂ ਦੇਖਣਾ ਚਾਹੁੰਦੇ ਹਾਂ, ਜੋ ਸਾਡੀ ਸੋਚ ਹੈ, ਉਹੀ ਸਾਨੂੰ ਮਿਲੇ।
ਇਹਦੇ ਵਿੱਚ ਜ਼ਿੰਮੇਵਾਰ ਕੌਣ? ਜ਼ਿੰਮੇਵਾਰ ਤਾਂ ਅਸੀਂ ਲੋਕ ਆ ਨਾ, ਜਿਹੜੇ ਤੁਹਾਤੋਂ ਪਹਿਲੀ ਪੀੜ੍ਹੀ ਵਾਲੇ ਵੱਡੇ ਲੋਕ ਨੇ, ਜ਼ਿੰਮੇਵਾਰ ਅਸੀਂ ਹਾਂ। ਅਸੀਂ ਤੁਹਾਨੂੰ ਉਹ ਚੀਜ਼ਾਂ ਦੱਸ ਹੀ ਨਹੀਂ ਸਕੇ। 2025 ਦੇ ਵਿੱਚ ਜਿਹੜੀਆਂ ਫਿਲਮਾਂ ਬਣ ਰਹੀਆਂ ਨੇ, ਜਦੋਂ ਅਸੀਂ 2050 'ਚ ਜਾਵਾਂਗੇ, 2070 'ਚ ਜਾਵਾਂਗੇ, 80 'ਚ ਜਾਵਾਂਗੇ, ਉਦੋਂ ਕਿਸੇ ਨੇ ਇਹ ਦੇਖਣਾ ਹੋਊਗਾ ਕਿ 2025 'ਚ ਲੋਕ ਕੀ ਕਰ ਰਹੇ ਸੀਗੇ। ਮਤਲਬ ਗੋਰਿਆਂ ਕੋਲੇ ਇੱਕ ਵਿਲੀਅਮ ਸ਼ੇਕਸਪੀਅਰ ਸੀਗਾ, ਉਹਨਾਂ ਨੇ ਪੂਰੀ ਦੁਨੀਆ ਨੂੰ ਦੱਸਤਾ ਕਿ ਵਿਲੀਅਮ ਸ਼ੇਕਸਪੀਅਰ ਸਾਡਾ ਬੰਦਾ ਹੈ। ਅਤੇ ਸਾਡੇ ਇਕੱਲੇ ਪੰਜਾਬ ਦੇ ਵਿੱਚ, ਜੇ ਮੈਂ ਪੰਜਾਬ ਦੀ ਗੱਲ ਕਰਾਂ, ਇਕੱਲੇ ਪੰਜਾਬ ਕੋਲੇ 100 ਵਿਲੀਅਮ ਸ਼ੇਕਸਪੀਅਰ ਵਰਗੇ ਰਾਈਟਰ ਸੀਗੇ। ਸਭ ਤੋਂ ਛੋਟਾ ਵਰਡ, ਸਭ ਤੋਂ ਤਕਲੀਫ ਵਾਲਾ ਵਰਡ ਹੈ। ਕਿਸੇ ਨੇ ਕਿਸੇ ਨੂੰ ਇਹ ਕਹਿ ਦੇਣਾ, ਤੂੰ ਕੀ ਕੀਤਾ? ਅੱਜ ਇਹ ਸਵਾਲ ਪੇਰੈਂਟਸ ਨੂੰ ਵੀ ਕਹਿ ਦਿੰਦੇ ਨੇ ਬੱਚੇ, ਤੂੰ ਹੀ ਕੀ ਕੀਤਾ? ਅਸੀਂ ਹੁਣ ਇਹ ਦੇਖਣ ਲੱਗੇ ਕਿ ਫਲਾਣੀ ਫਿਲਮ ਬਹੁਤ ਵੱਡੀ ਹੈ। ਮੈਂ ਕਿਹਾ ਵੀ ਕਿਵੇਂ? ਕਹਿੰਦੇ ਉਹਨੇ ਇੰਨਾ ਬਿਜ਼ਨਸ ਕੀਤਾ। ਅਸੀਂ ਇਹ ਨਹੀਂ ਦੇਖਿਆ ਵੀ ਹੈ ਕੀ ਹੈ।
ਸਰ, ਜੇ ਆਪਾਂ ਸਾਹਿਤ ਦੀ ਗੱਲ ਕਰੀਏ, ਜਿਵੇਂ ਸਿਨੇਮਾ ਦੀਆਂ ਬਹੁਤ ਸਾਰੀਆਂ ਸਟੋਰੀਆਂ ਹੁੰਦੀਆਂ ਕਈ ਵਾਰੀ, ਜਿਵੇਂ ਹੁਣ ਪਹਿਲਾਂ NRIs 'ਤੇ ਹੀ ਬਣਨ ਲੱਗ ਗਈਆਂ ਸੀ, ਸੇਮ ਥੀਮ ਸਾਰਾ ਕੁਛ। ਸਾਹਿਤ ਦੇ ਵਿੱਚ ਸਾਡੇ ਕੋਲੇ ਬਹੁਤ ਕੁਛ ਪਿਆ ਏ, ਬਹੁਤ ਸਾਰੀਆਂ ਕਹਾਣੀਆਂ ਏ। ਜਿਵੇਂ ਆਪਾਂ ਪੋਡਕਾਸਟ ਤੋਂ ਪਹਿਲਾਂ ਗੱਲ ਕਰ ਰਹੇ ਸੀ, ਤੁਸੀਂ ਕਹਿ ਰਹੇ ਸੀ ਕਿ ਗਜ਼ਲਾਂ ਨੇ, ਕਵਿਤਾ ਨੇ, ਉਹਨਾਂ 'ਤੇ ਵੀ ਫਿਲਮਾਂ ਬਣ ਸਕਦੀਆਂ। ਕਿੰਨਾ ਕੁ ਰੋਲ ਅਦਾ ਕਰਦਾ ਸਾਹਿਤ ਸਿਨੇਮਾ ਦੇ ਵਿੱਚ?
ਸਾਹਿਤ ਸਿਨੇਮਾ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰਦਾ, ਬਹੁਤ ਵੱਡਾ। ਇਹਨੂੰ ਬਹੁਤ ਸਮਝਣ ਦੀ ਲੋੜ ਹੈ।
ਜੀ।
ਦੇਖੋ, ਸਾਡੇ ਨਾਲ ਦੋ ਸਟੇਟਾਂ ਲੱਗਦੀਆਂ, ਹਿਮਾਚਲ ਤੇ ਹਰਿਆਣਾ। ਹਿਮਾਚਲ ਤੇ ਹਰਿਆਣਾ ਕਿਉਂਕਿ ਪੰਜਾਬ ਚੋਂ ਟੁੱਟੇ ਨੇ ਇਹ, ਪੰਜਾਬ ਟੁੱਟ ਕੇ ਬਣੇ ਨੇ, ਇਸ ਕਰਕੇ ਹਿਮਾਚਲ ਦਾ ਕੋਈ ਆਪਣਾ ਬਹੁਤਾ ਵੱਡਾ ਕਲਚਰ ਨਹੀਂ ਹੈ, ਬਹੁਤਾ ਪੁਰਾਣਾ ਕਲਚਰ ਨਹੀਂ ਹੈ।
ਜੀ। ਜੀ।
ਇਹੀ ਕਾਰਨ ਹੈ ਹਰਿਆਣੇ ਦਾ ਵੀ ਅੱਜ ਕੋਈ ਆਪਣਾ ਕਲਚਰ ਨਹੀਂ, ਹੌਲੀ ਹੌਲੀ ਡਿਵੈਲਪ ਹੋ ਰਿਹਾ ਦੋਨਾਂ ਸਟੇਟਾਂ ਦਾ। ਪੁਰਾਣਾ ਕਲਚਰ ਨਹੀਂ ਹੈ ਇਹਨਾਂ ਦਾ, ਸਾਡੇ ਵਾਲਾ ਕਲਚਰ ਸੀਗਾ ਕਿਉਂਕਿ ਸਾਡੀ ਸਟੇਟ 'ਚੋਂ ਟੁੱਟ ਕੇ ਬਣੇ ਸੀਗੇ। ਪਰ ਪੰਜਾਬ ਦੇ ਕੋਲੇ ਇਹੋ ਜਿਹੀ ਵਿਰਾਸਤ ਹੈ, ਇਹੋ ਜਿਹਾ ਕਲਚਰ ਹੈ ਜਿਹਦੇ 'ਤੇ ਬਹੁਤ ਕੰਮ ਹੋ ਸਕਦਾ। ਦੂਜੀ ਗੱਲ, ਸਾਡੇ ਸਾਹਿਤ ਦੇ ਵਿੱਚ, ਸਾਡਾ ਸਾਹਿਤ ਇੰਨਾ ਅਮੀਰ ਹੈ ਪੰਜਾਬੀਆਂ ਦਾ, ਸਾਡੇ ਕੋਲੇ ਕਮਾਲ ਕਮਾਲ ਦੇ ਰਾਈਟਰ ਹੋਏ ਨੇ।
ਜੀ।
ਜਿਨ੍ਹਾਂ ਦੀ ਅਸੀਂ ਕਦਰ ਨਹੀਂ ਪਾ ਸਕੇ। ਪਰ ਗੁਰਦਾਸ ਮਾਨ ਦੇ ਗੀਤ ਦੀਆਂ ਲਾਈਨਾਂ ਕਹਿੰਦੇ, ਕਦਰ ਬਿਨਾ ਕੋਈ ਕਦ ਤੱਕ ਜੀਵੇ, ਮੈਂ ਬਸ ਪੈ ਗਈ ਚੋਰਾਂ, punjabi ਜ਼ੁਬਾਨੇ ਰਕਾਨੇ ਮੇਰੇ ਦੇਸ਼ ਦੀ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ। ਅਸੀਂ ਨਾ ਕਦਰ ਨਹੀਂ ਪਾ ਸਕੇ। ਸਾਡੇ ਕੋਲੇ ਬਹੁਤ ਕਮਾਲ ਕਮਾਲ ਦੇ ਬੰਦੇ, ਅੱਜ ਵੀ ਸਾਡੇ ਕੋਲੇ ਸਾਹਿਤਕਾਰ ਕਮਾਲ ਦੇ ਨੇ। ਮੈਂ ਤੁਹਾਨੂੰ ਗੱਲ ਸੁਣਾਉਣਾ, ਤੁਸੀਂ ਕਹੋਗੇ ਮੈਨੂੰ ਨਾ ਉਦਾਹਰਨ ਦੇਣ ਦੀ ਆਦਤ ਪੈ ਗਈ, ਤੁਸੀਂ ਕਹੋਗੇ ਫਿਰ ਇਹ ਗੱਲ 'ਚ ਗੱਲ ਸੁਣਾਉਣ ਲੱਗ ਜਾਂਦਾ। ਅਸੀਂ ਇੱਕ ਵਾਰ ਇੰਗਲੈਂਡ ਸ਼ੂਟਿੰਗ ਕਰ ਰਹੇ ਸੀ, ਨਿਰਮਲ ਰਿਸ਼ੀ ਭੈਣ ਜੀ ਸਾਡੇ ਨਾਲ ਸੀਗੇ
ਜੀ।
ਗੋਰਿਆਂ ਦਾ ਕੀ ਕਲਚਰ ਹੈ, ਉਹ ਕਹਿੰਦੇ ਅਸੀਂ 5 ਦਿਨ ਕੰਮ ਕਰਦੇ ਹਾਂ, ਅਸੀਂ ਨਹੀਂ 7 ਦਿਨ ਕੰਮ ਕਰਦੇ। ਹੁਣ ਉੱਥੋਂ ਦੇ ਜਿਹੜੇ ਲਾਈਟਮੈਨ ਵਗੈਰਾ ਸਟਾਫ ਦੇ ਬੰਦੇ ਸੀ, ਉਹਨਾਂ ਛੁੱਟੀ ਕਰਨੀ ਹੈ, ਛੁੱਟੀ ਕਰਤੀ ਸੰਡੇ ਉਹਨਾਂ ਨੇ। ਤੇ ਮੈਂ ਰਿਸ਼ੀ ਭੈਣ ਜੀ ਨੂੰ ਕਿਹਾ, ਮੈਂ ਕਿਹਾ ਭੈਣੇ ਵੀ ਆਪਾਂ ਹੋਟਲ 'ਚ ਬਹਿ ਕੇ ਕੀ ਕਰਾਂਗੇ, ਮੈਂ ਇੱਕ ਜਗ੍ਹਾ ਲੱਭੀ, ਆਪਾਂ ਚੱਲੀਏ ਘੁੰਮਣ। ਉਹ ਕਹਿੰਦੀ ਹਾਂ ਚੱਲਦੇ ਹਾਂ, ਇੱਥੇ ਹੀ ਕਰਨਾ ਹੈ।
ਜੀ।
ਅਸੀਂ ਟੈਕਸੀ ਮੰਗਵਾਈ ਹੋਟਲ ਨੂੰ ਕਹਿ ਕੇ ਅਸੀਂ ਚਲੇ ਗਏ। ਅਸੀਂ ਗਏ ਕਿੱਥੇ, ਮੈਂ ਨਾ ਸਰਚ ਕਰਕੇ ਕੱਢਿਆ, ਜਿੱਥੇ ਅਸੀਂ ਰਹਿੰਦੇ ਸੀਗੇ ਉੱਥੋਂ 45-50 ਕਿਲੋਮੀਟਰ ਤੇ ਵਿਲੀਅਮ ਸ਼ੇਕਸਪੀਅਰ ਦਾ ਘਰ ਸੀਗਾ।
ਓਕੇ ਜੀ।
ਉਹਦਾ ਪਿੰਡ ਹੈ, ਮੈਂ ਕਿਹਾ ਵੀ ਉਹ ਦੇਖ ਕੇ ਆਉਣਾ ਹੈ। ਜਦੋਂ ਮੈਂ ਉੱਥੇ ਗਿਆ, ਉਹ ਮਤਲਬ ਦਿਮਾਗ ਦੇ ਇੰਨੇ ਕੁਆੜ ਖੋਲੇ, ਉਸ ਗਵਰਨਮੈਂਟ ਨੇ ਸਾਰਾ ਪਿੰਡ ਹੈਰੀਟੇਜ ਬਣਾਤਾ।
ਓਕੇ।
ਹਾਇਰ ਕਰ ਲਿਆ ਸਾਰਾ ਪਿੰਡ, ਲੋਕਾਂ ਨੂੰ ਉਹਨਾਂ ਦੇ ਘਰਾਂ 'ਚ ਜੌਬ ਦੇਤੀ।
ਅੱਛਾ ਜੀ।
ਕਹਿੰਦੇ ਵੀ ਤੁਸੀਂ ਕਿਹੜੀ ਕੰਮ ਦੇ ਸ਼ੌਕੀਨ ਹੋ? ਉਹ ਕਹਿੰਦਾ ਜੀ ਮੈਂ ਕਾਫੀ ਹਾਊਸ ਚਲਾਉਣਾ ਚਾਹੁੰਦਾ। ਉਹ ਕਹਿੰਦੇ ਕਾਫੀ ਹਾਊਸ ਖੋਲ ਤੂੰ, ਉਹ 'ਚ ਕੰਮ ਤੂੰ ਕਰੇਗਾ। ਕਾਫੀ ਹਾਊਸ ਦਾ ਨਾਮ ਰੱਖਤਾ William Shakespeare coffee house, William Shakespeare wood house, William Shakespeare book house, ਸਾਰੇ ਬਣਾਤੇ।
ਓਕੇ।
ਉਹਨਾਂ ਨੇ ਵਿਲੀਅਮ ਸ਼ੇਕਸਪੀਅਰ ਦਾ ਘਰ ਐਂ ਸਾਂਭਿਆ ਹੈ ਜਿਵੇਂ ਅਸੀਂ ਕਿਸੇ ਗੁਰੂ ਸਾਹਿਬਾਨ ਦੀਆਂ ਇਤਿਹਾਸਕ ਚੀਜ਼ਾਂ ਸਾਂਭਦੇ ਹਾਂ।
ਅੱਛਾ ਜੀ।
ਵਿਲੀਅਮ ਸ਼ੇਕਸਪੀਅਰ ਦਾ ਪੰਘੂੜਾ, ਵਿਲੀਅਮ ਸ਼ੇਕਸਪੀਅਰ ਦੇ ਕੱਪੜੇ, ਵਿਲੀਅਮ ਸ਼ੇਕਸਪੀਅਰ ਦੀ ਕਲਮ, ਕਿਤਾਬਾਂ, ਉਹਦੀ ਛੋਟੇ ਹੁੰਦੇ ਦੀਆਂ ਜਿਹੜੇ ਕੱਪੜੇ ਪਾਉਂਦਾ ਸੀਗਾ, ਉਹਦਾ ਸਾਈਕਲ, ਜਿਹੜੇ ਸਾਈਕਲ ਤੇ ਸਕੂਲ ਜਾਂਦਾ ਸੀਗਾ, ਇਸ ਰਸਤੇ ਨੂੰ ਸਕੂਲ ਜਾਂਦਾ ਸੀਗਾ, ਫਿਰ ਉਹਦੇ ਬਾਰੇ ਡਾਕੂਮੈਂਟਰੀ ਚੱਲਦੀ ਹੈ।
ਜੀ।
20 ਪਾਉਂਡ ਦੀ ਟਿਕਟ ਲੱਗਦੀ ਉਹਨੂੰ ਦੇਖਣ ਲਈ।
ਓਕੇ।
ਮਤਲਬ ਗੋਰਿਆਂ ਕੋਲੇ ਇੱਕ ਵਿਲੀਅਮ ਸ਼ੇਕਸਪੀਅਰ ਸੀਗਾ, ਉਹਨਾਂ ਨੇ ਪੂਰੀ ਦੁਨੀਆ ਨੂੰ ਦੱਸਤਾ ਕਿ ਵਿਲੀਅਮ ਸ਼ੇਕਸਪੀਅਰ ਸਾਡਾ ਬੰਦਾ ਹੈ। ਤੇ ਸਾਡੇ ਇਕੱਲੇ ਪੰਜਾਬ ਦੇ ਵਿੱਚ, ਜੇ ਮੈਂ ਪੰਜਾਬ ਦੀ ਗੱਲ ਕਰਾਂ, ਇਕੱਲੇ ਪੰਜਾਬ ਕੋਲੇ 100 ਵਿਲੀਅਮ ਸ਼ੇਕਸਪੀਅਰ ਵਰਗੇ ਰਾਈਟਰ ਸੀਗੇ।
ਬਿਲਕੁਲ।
ਅਸੀਂ ਸਾਂਭੇ ਨਹੀਂ ਕਿਉਂਕਿ ਸਾਨੂੰ ਕੀਮਤ ਨਹੀਂ ਪਤਾ ਉਹਨਾਂ ਦੀ।
ਬਹੁਤ,
ਸਾਡੇ ਕੋਲ ਨਾਨਕ ਸਿੰਘ ਵਰਗੇ ਬੰਦੇ, ਭਾਈ ਵੀਰ ਸਿੰਘ ਵਰਗੇ ਬੰਦੇ, ਗੁਰਬਖਸ਼ ਸਿੰਘ ਪ੍ਰੀਤਲੜੀ ਵਰਗੇ ਬੰਦੇ, ਸਾਡੇ ਕੋਲ ਕਿੰਨੇ ਨੇਕਾਂ ਸੈਂਕੜੇ ਬੰਦੇ ਸਾਡੇ ਕੋਲੇ, ਪੂਰਨ ਸਿੰਘ ਸੀਗਾ, ਪ੍ਰੋਫੈਸਰ ਮੋਹਨ ਸਿੰਘ ਸਾਡੇ ਕੋਲ ਕਿੰਨੇ ਲੋਕ ਸੀਗੇ। ਸਾਡੇ ਕੋਲੇ ਅੰਮ੍ਰਿਤਾ ਪ੍ਰੀਤਮ ਵੀ ਸੀਗੀ। ਕਿੰਨੇ ਲੋਕ ਸਾਡੇ ਕੋਲੇ, ਅਜੀਤ ਕੌਰ ਕਿਹੜੀ ਕਮਾਲ ਦੀ ਰਾਈਟਰ ਹੈ ਸੋ ਸਾਡੇ ਕੋਲ ਐਡੇ ਕਮਾਲ ਕਮਾਲ ਦੇ ਬੰਦੇ ਸਾਂਭ ਨਹੀਂ ਸਕੇ।
ਜੀ।
ਪਰ ਮੈਨੂੰ ਅੱਜ ਜਦੋਂ ਲੱਗਦਾ, ਜਦੋਂ ਮੈਂ ਸਾਹਿਤ ਆਪ ਪੜ੍ਹਦਾ, ਮੈਨੂੰ ਐਂ ਲੱਗਦਾ ਕਿ ਸਾਡਾ ਸਾਹਿਤ ਇੰਨਾ ਅਮੀਰ ਹੈ, ਸਾਡੀ ਤਾਂ ਕਈ ਕਵਿਤਾਵਾਂ ਇਹੋ ਜਿਹੀਆਂ, ਕਈ ਕਵਿਤਾਵਾਂ ਤੇ ਫਿਲਮ ਬਣ ਸਕਦੀ ਹੈ।
ਮਹਿੰਦਰਪਾਲ ਭੱਠਲ ਦੀ ਕਵਿਤਾ ਪੰਜੋ ਰਫੂਜਣ ਆਪਣੇ ਆਪ 'ਚ ਫਿਲਮ ਹੈ ਇੱਕ, ਐਡੀ ਵੱਡੀ ਫਿਲਮ ਹੈ, ਗੱਲ ਛੱਡ ਦਿਓ ਤੁਸੀਂ। ਹੋਰ ਕਿੰਨੀਆਂ ਕਵਿਤਾਵਾਂ ਨੇ ਸਾਡੇ ਕੋਲੇ ਜਿਨ੍ਹਾਂ ਤੇ ਫਿਲਮ ਬਣ ਸਕਦੀ ਹੈ।
ਜੀ।
ਸਾਡੀਆਂ ਤਾਂ ਗਜ਼ਲਾਂ ਦੇ ਸ਼ੇਅਰ ਐਡੇ ਕਮਾਲ ਦੇ ਨੇ ਕਈਆਂ ਦੇ ਵੀ ਉਹ ਤੁਹਾਨੂੰ ਇੱਕ ਸਬਜੈਕਟ ਦਿੰਦੀਆਂ ਕਿ ਇਹ ਤੇ ਫਿਲਮ ਬਣਾਓ। ਕਹਾਣੀਆਂ ਸਾਡੀਆਂ, ਨਾਵਲ ਸਾਡੇ, ਇਕਾਂਗੀ ਨਾਟਕ ਸਾਡੇ ਕਈ ਤਾਂ ਸਾਡੀ ਵਾਰਤਕ ਦੇ ਲੇਖਾਂ ਦੇ ਵਿੱਚ ਐਸੇ ਕਮਾਲ ਦੇ ਵਿਸ਼ੇ ਨੇ, ਉਹ ਤੁਹਾਨੂੰ ਮਜਬੂਰ ਕਰ ਦਿੰਦੇ ਨੇ ਕਿ ਇਸ ਵਿਸ਼ੇ ਤੇ ਫਿਲਮ ਬਣਨੀ ਚਾਹੀਦੀ ਹੈ।
ਜੀ।
ਪਰ ਬਣੂਗੀ ਤਾਂ ਜੇ ਸਾਡੇ ਫਿਲਮ ਮੇਕਰ ਦਾ ਉਹ ਸਾਹਿਤ ਪੜ੍ਹਨ ਵੱਲ ਝੁਕਾਅ ਹੋਊਗਾ।
ਜੀ, ਐਫਰਟਸ ਕਰਨਗੇ ਤਾਂ।
ਇਹ ਐਫਰਟਸ ਕਰਨੀ ਪਊਗੀ। ਦੂਜੀ ਗੱਲ ਇਹ ਹੈ ਕਿ ਜਿਹੜਾ ਸਾਹਿਤ ਹੈ, ਇਹ ਪੀੜ੍ਹੀ ਦਰ ਪੀੜ੍ਹੀ ਇੱਕ ਦੂਜੀ ਪੀੜ੍ਹੀ ਦੂਜੀ ਪੀੜ੍ਹੀ ਨੂੰ ਸੌਂਪਦੀ ਆਈ ਹੈ।
ਜੀ ਬਿਲਕੁਲ।
ਦਿੰਦੀ ਆਈ ਹੈ। ਪਰ ਅੱਜ ਸਾਡੇ ਵਿਦਵਾਨ ਲੋਕ ਸੀ ਜਿਹੜੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਤਲਖ ਤਜਰਬੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੀਆਂ ਜਿਹੜੀਆਂ ਕੀਮਤੀ ਸੱਚਾਈਆਂ ਸੀਗੀਆਂ, ਕੀਮਤੀ ਸਰਮਾਇਆ ਸੀਗਾ, ਉਹਨਾਂ ਕਿਤਾਬਾਂ ਵਿੱਚ ਦਰਜ ਕੀਤਾ ਤੇ ਆਪ ਉਹ ਇਸ ਦੁਨੀਆ ਤੋਂ ਚਲੇ ਗਏ।
ਜੀ।
ਪਰ ਉਹ ਕਿਤਾਬਾਂ ਸਾਡੇ ਕੋਲ ਹੈਗੀਆਂ, ਉਹਨਾਂ ਦਾ ਖਿਆਲ ਸਾਡੇ ਕੋਲ ਹੈਗਾ। ਉਹ ਅੱਜ ਲਾਇਬ੍ਰੇਰੀਆਂ 'ਚ ਬੰਦ ਪਿਆ। ਸਾਡੀ ਜਨਰੇਸ਼ਨ ਕੋਲ ਲਾਇਬ੍ਰੇਰੀ ਜਾਣ ਦਾ ਸਮਾਂ ਨਹੀਂ ਹੈ।
ਜੀ।
ਫਿਰ ਕੀ ਹੋਵੇ, ਉਹ ਸਾਹਿਤ ਅਗਲੀ ਜਨਰੇਸ਼ਨ ਤੱਕ ਕਿਵੇਂ ਪਹੁੰਚੇ? ਇਹ ਕੰਮ ਕਰ ਸਕਦਾ ਅੱਜ ਸਿਨੇਮਾ।
ਬਿਲਕੁਲ।
ਇਹ ਕੰਮ ਕਰ ਸਕਦਾ ਟੈਲੀਵਿਜ਼ਨ, ਇਹ ਕੰਮ ਕਰ ਸਕਦਾ ਸਾਡਾ ਮੋਬਾਈਲ। ਅੱਜ ਬੱਚੇ ਮੋਬਾਈਲ ਦੇਖ ਸਕਦੇ ਨੇ, ਟੈਲੀਵਿਜ਼ਨ ਦੇਖ ਸਕਦੇ ਨੇ, ਸਿਨੇਮੇ ਜਾ ਸਕਦੇ ਨੇ।
ਜੀ।
ਤਾਂ ਸਿਨੇਮੇ ਨੂੰ ਉਹ ਚੀਜ਼ਾਂ ਕੈਰੀ ਕਰਕੇ ਆਉਣ ਵਾਲੀ ਜਨਰੇਸ਼ਨ ਤੱਕ ਪਹੁੰਚਾਉਣੀਆਂ ਚਾਹੀਦੀਆਂ ਨੇ। ਸਿਨੇਮਾ ਸਿਰਫ ਮਨੋਰੰਜਨ ਦਾ ਸਾਧਨ ਨਹੀਂ, ਸਿਨੇਮਾ ਇੱਕ ਕਿਸੇ ਸਮੇਂ ਦਾ ਡਾਕੂਮੈਂਟ ਵੀ ਹੈ।
ਜੀ ਬਿਲਕੁਲ।
ਅੱਜ 2025 ਦੇ ਵਿੱਚ ਜਿਹੜੀਆਂ ਫਿਲਮਾਂ ਬਣ ਰਹੀਆਂ ਨੇ, ਜਦੋਂ ਅਸੀਂ 2050 'ਚ ਜਾਵਾਂਗੇ, 2070 'ਚ ਜਾਵਾਂਗੇ, 80 'ਚ ਜਾਵਾਂਗੇ, ਉਦੋਂ ਕਿਸੇ ਨੇ ਇਹ ਦੇਖਣਾ ਹੋਊਗਾ ਕਿ 2025 'ਚ ਲੋਕ ਕੀ ਕਰ ਰਹੇ ਸੀਗੇ। ਉਹ ਡਾਕੂਮੈਂਟ ਚੱਕ ਕੇ ਦੇਖਣਗੇ, ਆਹ ਫਿਲਮਾਂ ਬਣਾ ਰਹੇ ਸੀ, ਇਹਦਾ ਮਤਲਬ ਲੋਕ ਇਹੋ ਜਿਹੇ ਮੁੱਦਿਆਂ ਬਾਰੇ ਸੋਚ ਰਹੇ ਸੀਗੇ, ਲੋਕ ਇਹੋ ਜਿਹੇ ਕੱਪੜੇ ਪਾਉਂਦੇ ਸੀਗੇ, ਲੋਕਾਂ ਦਾ ਇਹ ਸੁਭਾਅ ਸੀਗਾ, ਲੋਕਾਂ ਦੀ ਰਹਿਣੀ ਸਹਿਣੀ ਇਹੋ ਜਿਹੀ ਸੀਗੀ।
ਜੀ।
ਇਹ ਸਾਡਾ ਇੱਕ ਡਾਕੂਮੈਂਟ ਹੈ।
ਬਿਲਕੁਲ।
ਇਸ ਗੱਲ ਕਰਕੇ ਸਿਨੇਮਾ ਇੱਕ ਵੱਡੀ ਚੀਜ਼ ਹੈ।
ਜੀ।
ਪਰ ਸਾਡੇ ਪੰਜਾਬੀ ਕਲਚਰ ਦੇ ਵਿੱਚ ਸਿਨੇਮੇ ਨੂੰ ਜਿੱਡੀ ਮਾਨਤਾ ਮਿਲਣੀ ਚਾਹੀਦੀ ਸੀਗੀ, ਉਹ ਅੱਜ ਤੱਕ ਮਿਲੀ ਨਹੀਂ ਹੈ। ਸਿਨੇਮੇ ਨੂੰ ਅਸੀਂ ਉਹੀ ਸਮਝਦੇ ਨੇ ਵੀ ਵਾਧੂ ਜਿਹਾ ਕੰਮ ਹੈ, ਇਹ ਕਿਹੜਾ ਕੰਮ ਹੈ, ਤੁਸੀਂ ਇੱਕ ਗੱਲ ਦੇਖੋ, ਅੱਜ ਵੀ ਜੇ ਕਰੋਨਾ ਆਇਆ ਜਾਂ ਕੋਈ ਹੋਰ ਪ੍ਰੋਬਲਮ ਆਉਂਦੀ ਹੈ, ਸਿਨੇਮਾ ਸਭ ਤੋਂ ਪਹਿਲਾਂ ਬੰਦ ਹੁੰਦਾ, ਸਭ ਤੋਂ ਬਾਅਦ ਸ਼ੁਰੂ ਹੁੰਦਾ।
ਮਨੋਰੰਜਨ ਦਾ ਸਾਧਨ। ਜੀ।
ਅੱਛਾ, ਅਗਲੀ ਗੱਲ ਕੀ ਹੋਰ ਤੁਹਾਨੂੰ ਦੱਸਾਂ ਮੈਂ, ਕਲਾਕਾਰ ਜਿਹੜਾ ਫਿਲਮ ਮੇਕਰ ਹੈ, ਫਿਲਮ ਪ੍ਰੋਡਿਊਸਰ ਹੈ, ਮਿਊਜ਼ਿਕ ਡਾਇਰੈਕਟਰ ਹੈ, ਗਾਇਕ ਹੈ, ਕੋਈ ਪੇਂਟਿੰਗ ਕਰਨ ਵਾਲਾ ਬੰਦਾ ਹੈ,
ਜੀ,
ਉਹ ਵਨ ਮੈਨ ਆਰਮੀ ਹੈ। ਉਹਨੂੰ ਟਾਰਗੇਟ ਕਰਨਾ ਬਹੁਤ ਸੌਖਾ ਹੈ। ਅੱਜ ਤੁਸੀਂ ਕਿਸੇ ਕਲਾਕਾਰ ਨੂੰ, ਤੁਹਾਡੇ ਹੱਥ ਵਿੱਚ ਮੋਬਾਈਲ ਹੈ, ਉਹਦੇ ਬਾਰੇ ਨੈਗੇਟਿਵ ਲਿਖ ਦਿਓ ਤੇ ਗਾਲਾਂ ਕੱਢ ਦਿਓ। ਦਲਜੀਤ ਦੋਸਾਂਝ ਦੀ ਫਿਲਮ ਆਈ, ਦੇਖੋ ਬੰਦਿਆਂ ਨੇ ਟੈਗ ਦਿੱਤਾ, ਕਹਿੰਦੇ ਦਲਜੀਤ ਦੋਸਾਂਝ ਗਦਾਰ ਹੈ। ਜਿਹੜਾ ਬੰਦਾ ਅੱਜ ਉਹਨੂੰ ਗਦਾਰ ਦਾ ਟੈਗ ਦੇ ਰਿਹਾ ਹੈ, ਉਹ ਬੰਦਾ ਆਪ ਕਿੱਡਾ ਕੁ ਦੇਸ਼ ਭਗਤ ਹੈ। ਮੈਂ ਤੁਹਾਨੂੰ ਇਹ ਕਹਿਣਾ ਹੋਵੇ ਵੀ ਬੀਬਾ ਤੂੰ ਅਨਪੜ੍ਹ ਹੈ, ਪਰ ਇਹ ਕਹਿਣ ਲਈ ਮੈਂ ਤਾਂ ਮੇਰਾ ਪੜ੍ਹਿਆ ਹੋਇਆ ਹੋਣਾ ਜ਼ਰੂਰੀ ਹੈ ਤਾਂ ਕਿ ਮੈਨੂੰ ਪਤਾ ਹੋਵੇ ਪੜ੍ਹਿਆ ਲਿਖਿਆ ਬੰਦਾ ਕੌਣ ਹੁੰਦਾ, ਪੜ੍ਹਿਆ ਲਿਖਿਆ ਕੀ ਹੁੰਦਾ।
ਜੀ ਜੀ ਜੀ
ਹੁਣ ਇਹ ਗੱਲ ਦੇਖੋ ਬਹੁਤ ਸੌਖਾ ਹੈ, ਕਿਸੇ ਬੰਦੇ ਨੂੰ ਸਰਟੀਫਿਕੇਟ ਵੰਡ ਦੇਣਾ ਫੇਸਬੁੱਕ ਤੇ ਬਹਿ ਕੇ ਸਭ ਤੋਂ ਸੌਖਾ ਕੰਮ ਹੋ ਗਿਆ।
ਬਿਲਕੁਲ।
ਇੱਕ ਸਭ ਤੋਂ ਛੋਟਾ ਵਰਡ ਹੈ, ਤੁਹਾਨੂੰ ਮੈਂ ਦੱਸਦਾ ਜੀ, ਸਭ ਤੋਂ ਛੋਟਾ ਵਰਡ, ਸਭ ਤੋਂ ਤਕਲੀਫ ਵਾਲਾ ਵਰਡ ਹੈ। ਕਿਸੇ ਨੇ ਕਿਸੇ ਨੂੰ ਇਹ ਕਹਿ ਦੇਣਾ, ਤੂੰ ਕੀ ਕੀਤਾ? ਅੱਜ ਇਹ ਸਵਾਲ ਪੇਰੈਂਟਸ ਨੂੰ ਵੀ ਕਹਿ ਦਿੰਦੇ ਨੇ ਬੱਚੇ, ਤੂੰ ਹੀ ਕੀ ਕੀਤਾ? ਉਹ ਕਹਿੰਦਾ ਮੈਂ ਤੁਹਾਨੂੰ ਪਾਲਿਆ ਪੜ੍ਹਾਇਆ ਬੜਾ ਕੀਤਾ। ਕਹਿੰਦਾ ਕੋਈ ਕੰਮ ਕਰਦਾ, ਸਾਰੀ ਦੁਨੀਆ ਕਰਦੀ ਹੈ। ਪਰ ਜਿਹਨੂੰ ਕਿਹਾ ਤੁਸੀਂ ਇਹ ਸਵਾਲ ਕੀਤਾ, ਉਹਨੂੰ ਲਈ ਕਿੰਨੀ ਤਕਲੀਫ ਹੈ ਦੇਖੋ।
ਬਿਲਕੁਲ।
ਅੱਜ ਕਿਸੇ ਵੀ ਸੈਲੀਬ੍ਰਿਟੀ ਨੂੰ ਕਹਿ ਦੇਣਾ ਤੂੰ ਕੀ ਕੀਤਾ, ਉਹ ਸੈਲੀਬ੍ਰਿਟੀ ਨੂੰ ਜਵਾਬ ਦੇਣਾ ਆਉਂਦਾ ਹੁੰਦਾ ਹੈ ਵੀ ਮੈਂ ਪੁੱਛਾਂ ਵੀ ਚਲ ਮੈਂ ਤਾਂ ਨਹੀਂ ਕੀਤਾ, ਤੁਸੀਂ ਭਾਈ ਸਾਹਿਬ ਕੀ ਕੀਤਾ, ਜਿਹੜੇ ਮੈਨੂੰ ਇਹ ਸਵਾਲ ਪੁੱਛ ਰਹੇ ਹੋ। ਸੋ ਕਿਸੇ ਨੂੰ ਸਵਾਲ ਪੁੱਛਣ ਤੋਂ ਪਹਿਲਾਂ ਜਿਹੜਾ ਤੁਸੀਂ ਸਵਾਲ ਪੁੱਛ ਰਹੇ ਹੋ, ਤੁਹਾਨੂੰ ਉਹਦੇ ਬਾਰੇ ਆਪ ਪਤਾ ਹੋਣਾ ਚਾਹੀਦਾ ਸੋ ਇਹ ਇੱਕ ਮਸਲਾ ਹੋ ਗਿਆ।
ਜੀ।
ਤੁਸੀਂ ਕਿਸੇ ਕੰਟਰੀ ਚਲੇ ਜਾਓ ਬੀਬਾ ਜੀ, ਇੱਕ ਬੜੀ ਦੇਖੋ ਕਮਾਲ ਦੀ ਗੱਲ ਹੈ, ਕਿਸੇ ਕੰਟਰੀ ਜਾਓ, ਹਰ ਕੰਟਰੀ ਨਾ ਤੁਹਾਨੂੰ ਕਹੂਗੀ ਵੀ ਇਹ ਸਾਡੇ ਕੋਲੇ ਫਲਾਣਾ ਸਿੰਗਰ ਹੈ ਜੀ, ਅਸੀਂ ਉਹ ਤੇ ਪ੍ਰਾਊਡ ਕਰਦੇ ਹਾਂ ਕਿ ਉਹ ਮੇਰੀ ਕੰਟਰੀ ਦਾ। ਦੂਜੀ ਕੰਟਰੀ ਚਲੇ ਜਾਓ, ਛੋਟੀ ਛੋਟੀ ਕੰਟਰੀ 'ਚ ਹੈ, ਉਹ ਕਹਿੰਦੇ ਸਾਡੇ ਕੋਲ ਫਲਾਣਾ ਸਪੋਰਟਸਮੈਨ ਹੈ ਜੀ, ਫੁੱਟਬਾਲ ਦਾ ਪਿੱਲੇ ਅਸੀਂ ਉਹ ਤੇ ਕਰਦੇ ਹਾਂ, ਰੋਨਾਲਡੋ ਸਾਡੇ ਕੋਲ ਹੈ, ਅਸੀਂ ਪ੍ਰਾਊਡ ਫੀਲ ਕਰਦੇ ਹਾਂ। ਸਾਡੇ ਮੁਲਕ 'ਚ ਤੁਹਾਨੂੰ ਕਦੇ ਕੋਈ ਇਹ ਗੱਲ ਨਹੀਂ ਕਹੂਗਾ ਕਿ ਫਲਾਣੇ ਸਪੋਰਟਸਮੈਨ ਤੇ ਅਸੀਂ ਪ੍ਰਾਊਡ ਫੀਲ ਕਰਦੇ ਹਾਂ ਸਾਡੇ ਮੁਲਕ 'ਚ ਤੁਹਾਨੂੰ ਕੋਈ ਨਹੀਂ ਕਹੂਗਾ ਵੀ ਫਲਾਣਾ ਰਾਈਟਰ ਬੜਾ ਕਮਾਲ ਦਾ ਹੈ, ਉਹ ਸਾਡਾ ਪ੍ਰਾਊਡ ਹੈ ਕਿ ਮੇਰੀ ਕੰਟਰੀ ਦਾ ਬੰਦਾ ਉਹ।
ਜੀ।
ਕੋਈ ਇਹ ਵੀ ਨਹੀਂ ਕਹੂਗਾ ਕਿ ਸਾਡਾ ਫਲਾਣਾ ਲੀਡਰ ਹੈ, ਅਸੀਂ ਲੀਡਰ ਤੇ ਪ੍ਰਾਊਡ ਫੀਲ ਕਰਦੇ ਹਾਂ। ਕੋਈ ਇਹ ਵੀ ਨਹੀਂ ਕਹੂਗਾ ਮੇਰਾ ਵਿਗਿਆਨੀ ਹੈ ਫਲਾਣਾ, ਮੈਂ ਉਹ ਤੇ ਪ੍ਰਾਊਡ ਫੀਲ ਕਰਦਾ। ਕੋਈ ਇਹ ਵੀ ਨਹੀਂ ਕਹੂਗਾ ਕਿ ਮੇਰਾ ਇੰਜੀਨੀਅਰ ਬਹੁਤ ਵੱਡਾ ਹੈ, ਮੇਰਾ ਪ੍ਰਸ਼ਾਸਨ 'ਚ ਐਡਾ ਵੱਡਾ ਆਫੀਸਰ ਹੈ, ਮੈਂ ਉਹਤੇ ਪ੍ਰਾਊਡ ਕਰਦਾ। ਨਾ, ਸਾਡੇ ਕੋਲੇ ਨੈਗੇਟਿਵਿਟੀ ਹੈ ਸਿਰਫ ਸਿਰਫ ਨੈਗੇਟਿਵਿਟੀ।
ਜੀ, ਮੈਨੂੰ ਲੱਗਦਾ ਸਰ, ਮੈਂ ਰੋਕਣਾ ਚਾਹੂੰਗੀ, ਮੈਨੂੰ ਲੱਗਦਾ ਲੋਕ ਚਾਹੁੰਦੇ ਨੇ ਕਿ ਜੋ ਅਸੀਂ ਦੇਖਣਾ ਚਾਹੁੰਦੇ ਹਾਂ, ਜੋ ਸਾਡੀ ਸੋਚ ਹੈ, ਉਹੀ ਸਾਨੂੰ ਮਿਲੇ।
ਨਹੀਂ, ਇਹਦਾ ਮਤਲਬ ਤਾਂ ਫਿਰ ਉਹ ਬਹੁਤ ਗੁਣੀ ਗਿਆਨੀ ਬੰਦੇ ਨੇ ਨਾ, ਵਿਦਵਾਨ ਬੰਦੇ ਤਾਂ ਉਹ ਨੇ।
ਉਹ ਇਹ ਚਾਹੁੰਦੇ ਨੇ ਵੀ ਸਵੇਰੇ ਅਸੀਂ ਇੱਕ ਲੈਸਨ ਦੇ ਦਈਏ, ਆਹ ਬੰਦਾ ਇਹ ਲੈਸਨ ਪੜ੍ਹੇ ਵੀ ਭਾਈ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਸਿਰ ਠੀਕ ਨਹੀਂ ਵਾਹਿਆ, ਇਹ ਫਿਰ ਮੈਂ ਦੱਸ ਰਿਹਾ, ਇਹ ਤਾਂ ਮੇਰੀ ਇੱਛਾ ਹੈ ਨਾ। ਜਿਹੜਾ ਬੰਦੇ ਨੂੰ ਮੈਂ ਕਹਿ ਰਿਹਾ, ਉਹਦੀ ਆਪਣੀ ਇੱਛਾ ਕੋਈ ਨਹੀਂ ਹੈ ਉਹਨੇ ਜ਼ਿੰਦਗੀ ਕਿਵੇਂ ਜਿਉਣੀ ਹੈ, ਉਹਨੇ ਕੰਨਾਂ 'ਚ ਕੀ ਪਾਉਣਾ ਹੈ, ਉਹਨੇ ਸਿਰ ਕਿਵੇਂ ਵਾਹੁਣਾ ਹੈ, ਉਹਨੇ ਕਿਹੜੇ ਕੱਪੜੇ ਪਾਉਣੇ ਹੈ। ਭਾਈ ਜੇ ਉਹ ਗਲਤ ਕੱਪੜੇ ਪਾ ਰਿਹਾ ਹੈ, ਇਹਦਾ ਮਤਲਬ ਅਸੀਂ ਜਿਹੜੇ ਲੋਕ ਹਾਂ, ਅਸੀਂ ਲੋਕਾਂ ਨੇ ਇਹ ਉਹਦੇ ਦਿਮਾਗ 'ਚ ਗੱਲ ਫੀਡ ਕੀਤੀ ਵੀ ਤੂੰ ਗਲਤ ਕੱਪੜੇ ਪਾਏਂਗੀ, ਤੂੰ ਗਲਤ ਚੀਜ਼ਾਂ ਪ੍ਰਚਾਰ ਕਰੇਂਗੀ, ਗਲਤ ਚੀਜ਼ਾਂ ਬੋਲੇਂਗੀ, ਉਹਦੇ ਨਾਲ ਤੈਨੂੰ ਅਸੀਂ ਮਸ਼ਹੂਰ ਕਰਾਂਗੇ। ਹੁਣ ਜਿਹੜਾ ਅੱਜ ਕੁੜੀਆਂ ਵਾਲੇ ਰੌਲਾ ਪੈਂਦਾ, ਮੈਂ ਕਹਿੰਦਾ ਠੀਕ ਹੈ, ਤੁਹਾਨੂੰ ਆਪਣੇ ਕਲਚਰ 'ਚ ਰਹਿਣਾ ਚਾਹੀਦਾ, ਮੈਂ ਇਸ ਗੱਲ ਦਾ ਹਾਮੀ ਹਾਂ ਬਿਲਕੁਲ, ਪਰ ਉਹ ਉਸ ਪਾਸੇ ਵੱਲ ਧੱਕਿਆ ਕਿਹਨੇ ਇਹਨਾਂ ਨੂੰ? ਅਸੀਂ ਲੋਕਾਂ ਨੇ ਨਾ, ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਫਾਲੋਅਰ ਕਰ ਕਰਕੇ ਉਹਨਾਂ ਨੂੰ ਇੰਨਾ ਮਸ਼ਹੂਰ ਕੀਤਾ, ਜਿਨ੍ਹਾਂ ਨੇ ਇਹ ਕਿਹਾ ਕਿ ਜਿਹਨੇ ਵੱਧ ਛੋਟੇ ਕੱਪੜੇ ਪਾਏ, ਜਿਹਨੇ ਵੱਧ ਗਲਤ ਹਰਕਤਾਂ ਕੀਤੀਆਂ, ਅਸੀਂ ਉਹਨੂੰ ਵੱਧ ਫਾਲੋਅਰ ਦਿੱਤੇ।
ਜੀ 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 ਬਿਲਕੁਲ।
ਅਸੀਂ ਉਹਨਾਂ ਨੂੰ ਲਾਈਕ ਕੀਤਾ, ਅਸੀਂ ਉਹਨਾਂ ਦੀ ਵੀਡੀਓ ਦੇਖੀਆਂ, ਅਸੀਂ ਉਹਨਾਂ ਨੂੰ ਮਿਲੀਅਨਾਂ 'ਚ ਪਹੁੰਚਾਇਆ। ਫਿਰ ਜਿਹੜੀ ਕੁੜੀ ਵਿਚਾਰੀ ਹਮੇਸ਼ਾ ਸਿਰ ਢੱਕੀ ਫਿਰਦੀ ਹੈ, ਉਹ ਕਹਿੰਦੀ ਮੈਨੂੰ ਕਲਚਰ 'ਚ ਜਿਉਣ ਨਾਲ, ਮੈਨੂੰ ਸਮਝ ਨਾਲ, ਮੈਨੂੰ ਲਿਟਰੇਚਰ ਪੜ੍ਹਨ ਨਾਲ, ਮੈਨੂੰ ਪੜ੍ਹਾਈ ਕਰਨ ਨਾਲ ਮੈਨੂੰ ਕੀ ਫਾਇਦਾ ਹੋਇਆ? ਯੁੱਗ ਤਾਂ ਇਹਨਾਂ ਲੋਕਾਂ ਦਾ ਚੱਲ ਰਿਹਾ ਹੈ।
ਸਹੀ ਹੈ ਸਰ।
ਇਹਦੇ ਵਿੱਚ ਜ਼ਿੰਮੇਵਾਰ ਕੌਣ? ਜ਼ਿੰਮੇਵਾਰ ਤਾਂ ਅਸੀਂ ਲੋਕ ਆ ਨਾ, ਜਿਹੜੇ ਤੁਹਾਤੋਂ ਪਹਿਲੀ ਪੀੜ੍ਹੀ ਵਾਲੇ ਵੱਡੇ ਲੋਕ ਨੇ, ਜ਼ਿੰਮੇਵਾਰ ਅਸੀਂ ਆ। ਅਸੀਂ ਤੁਹਾਨੂੰ ਉਹ ਚੀਜ਼ਾਂ ਦੱਸ ਹੀ ਨਹੀਂ ਸਕੇ। ਅੱਜ ਪੇਰੈਂਟਸ ਆਪਣੇ ਬੱਚਿਆਂ ਤੋਂ ਉਹ ਚੀਜ਼ ਮੰਗ ਰਹੇ ਨੇ ਜਿਹੜੇ ਉਹਨਾਂ ਨੇ ਦਿੱਤੀ ਨਹੀਂ ਬੱਚਿਆਂ ਨੂੰ। ਜਿਹੜੀ ਚੀਜ਼ ਪੁੱਤਰਾ ਮੈਂ ਤੈਨੂੰ ਫੜਾਈ ਨਹੀਂ, ਮੈਂ ਤੈਥੋਂ ਕਿਵੇਂ ਮੰਗ ਸਕਦਾ? ਬੱਚੇ ਕਨਫਿਊਜ਼ ਨੇ, ਯਾਰ ਡੈਡੀ ਨੇ ਮੰਮੀ ਨੇ ਕਦੇ ਗੱਲ ਦੱਸੀ ਹੈ ਨਹੀਂ, ਮੈਂ ਤੋਂ ਇਹ ਗੱਲਾਂ ਦੀ ਉਮੀਦ ਕਿਉਂ ਕਰੀ ਜਾਂਦਾ ਉਹ? ਉਹ ਮਸਲਾ ਕੀ ਸੀ, ਜਦੋਂ ਅਸੀਂ ਤੁਹਾਡੀ ਉਮਰ 'ਚ ਸੀਗੇ, ਅਸੀਂ ਬੱਚੇ ਸੀਗੇ ਜਦੋਂ, ਟੀਨੇਜਰ ਸੀ, ਛੋਟੇ ਸੀਗੇ, ਸਾਨੂੰ ਸਾਡੇ ਪੇਰੈਂਟਸ ਨੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਤੁਰਦੇ ਫਿਰਦੇ ਸਮਝਾਤੀਆਂ ਵੀ ਪੁੱਤੋ ਤੇਰੀ ਤਾਈ ਆਈ ਹੈ, ਇਹਨੂੰ ਬਿਠਾ ਉੱਥੇ, ਸਤਿ ਸ਼੍ਰੀ ਅਕਾਲ ਬੁਲਾ ਇਹਨੂੰ, ਇਹਨੂੰ ਵਿਸ਼ ਕਰ, ਇਹਨੂੰ ਪਾਣੀ ਲੈ ਕੇ ਆ, ਨਾ ਟਿਕ ਕੇ ਬੈਠਾ, ਐ ਨਹੀਂ ਬੈਠੀਦਾ ਹੁੰਦਾ। ਉਹ ਤੁਰਦੇ ਫਿਰਦੇ ਫੀਡ ਕਰਤੀਆਂ ਗੱਲਾਂ। ਪਰ ਜਦੋਂ ਅਸੀਂ ਵੱਡੇ ਹੋਏ, ਅਸੀਂ ਆਪਣੇ ਬੱਚਿਆਂ ਨੂੰ ਗੱਲ ਸਮਝਾਉਣੀ ਸੀਗੀ, ਉਦੋਂ ਸਾਡੇ ਹੱਥਾਂ 'ਚ ਮੋਬਾਈਲ ਆ ਗਿਆ। ਉਦੋਂ ਸਾਨੂੰ ਲੱਗਿਆ ਕਿ ਜੇ ਅਸੀਂ ਟੈਕਨੋਲੋਜੀ ਨਾਲ ਨਾ ਜੁੜੇ, ਅਸੀਂ ਪਿੱਛੇ ਰਹਿ ਜਾਵਾਂਗੇ। ਮੈਂ ਇਹ ਨਹੀਂ ਕਹਿੰਦਾ ਮੋਬਾਈਲ ਮਾੜੀ ਚੀਜ਼ ਹੈ, ਮੋਬਾਈਲ ਚੰਗੀ ਚੀਜ਼ ਹੈ, ਪਰ ਮੋਬਾਈਲ ਨੂੰ ਵਰਤਣਾ ਆਉਣਾ ਚਾਹੀਦਾ। ਅਸੀਂ ਨਹੀਂ ਮੋਬਾਈਲ ਵਰਤ ਰਹੇ, ਅੱਜ ਮੋਬਾਈਲ ਸਾਨੂੰ ਵਰਤ ਰਿਹਾ।
ਬਿਲਕੁਲ, ਸਕਰੋਲ ਕਰਦੇ ਕਰਦੇ ਹੀ
ਬਸ ਮੈਂ ਕਹਿੰਦਾ ਚਾਹੇ 3 ਦਿਨ, 3 ਦਿਨ ਲੱਗੇ ਰਹੋ। ਕਈ ਵਾਰ ਪਤਾ ਹੀ ਨਹੀਂ ਹੁੰਦਾ, ਉੱਥੇ ਰਿਸ਼ਤੇਦਾਰ ਤੋਂ ਬੈਠੇ ਆ, ਤੁਹਾਡੇ ਬੱਚੇ ਵਿੱਚ ਬੈਠੇ ਆ, ਐਂ ਕਰਦੇ ਕਰਦੇ ਕੀ ਆ ਗਿਆ, ਐਡੀ ਆਵਾਜ਼ ਉੱਚੀ, ਫਿਰ ਬੰਦਾ ਛੇਤੀ ਛੇਤੀ ਬੰਦ, ਐਂ ਵੀ ਹੋ ਜਾਂਦਾ ਕੀ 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 ਕਰੀਏ ਹੁਣ।
ਸਹੀ ਹੈ ਸਰ।
ਬਹੁਤ ਕੁਝ ਬਦਲ ਗਿਆ।
ਬਿਲਕੁਲ ਸਹੀ ਗੱਲ, ਸਮੇਂ ਨਾਲ ਬਹੁਤ ਕੁਝ ਬਦਲਿਆ। ਨਹੀਂ, ਚੰਗੀਆਂ ਚੀਜ਼ਾਂ, ਮਤਲਬ ਤਰੱਕੀ ਦੇ ਆਪਾਂ ਖਿਲਾਫ ਨਹੀਂ, ਤਰੱਕੀ ਨੇ ਚੀਜ਼ਾਂ ਬਦਲਣੀਆਂ ਹੁੰਦੀਆਂ ਪਰ ਬਦਲਣ ਦੇ ਨਾਲ ਜਿਹੜੀਆਂ ਸਾਡੀਆਂ ਮੋਰਲ ਵੈਲਿਊਜ਼ ਨੇ, ਚੰਗੀਆਂ ਕਦਰਾਂ ਕੀਮਤਾਂ, ਉਹ ਤਾਂ ਰਹਿਣੀਆਂ ਚਾਹੀਦੀਆਂ ਨਾ। ਅੱਜ ਮਤਲਬ ਸਾਰਾ ਕੁਝ ਇੰਨਾ ਵਪਾਰ ਹੋ ਗਿਆ, ਮਤਲਬ ਹਰ ਬੰਦੇ ਨੂੰ ਇਹ ਲੱਗਣ ਲੱਗ ਗਿਆ ਵੀ ਜੇ ਤਾਂ ਮੈਨੂੰ ਇਹਦੇ ਤੋਂ ਕੋਈ ਫਾਇਦਾ ਹੈ, ਫਿਰ ਤਾਂ ਮੈਂ ਇਹਦੇ ਨਾਲ ਟਾਈਮ ਸਪੈਂਡ ਕਰ ਰਿਹਾ। ਜਦੋਂ ਫਾਦਰ ਤੇ ਮਦਰ ਕਮਾਉਣੋਂ ਹਟ ਗਏ, ਸਾਡੇ ਕਿਸੇ ਕੰਮ ਆਉਣੋਂ ਹਟ ਗਏ, ਸਾਨੂੰ ਐਂ ਲੱਗੀ ਜਾਂਦਾ ਵੀ ਯਾਰ ਫਾਲਤੂ ਨਹੀਂ ਹੈ ਘਰ 'ਚ। ਮੰਨ ਲਓ ਜਿਹੜਾ ਵਪਾਰ ਵਾਲਾ ਪੱਖ ਹੈ, ਬਿਜ਼ਨਸ ਵਾਲਾ ਪੱਖ ਹੈ, ਉਹ ਸਾਡੇ ਰਿਸ਼ਤਿਆਂ ਤੇ ਵੀ ਹਾਵੀ ਹੋ ਗਿਆ, ਹਰ ਚੀਜ਼ ਤੇ ਹਾਵੀ ਹੋ ਗਿਆ। ਅਸੀਂ ਹੁਣ ਇਹ ਦੇਖਣ ਲੱਗੇ ਕਿ ਫਲਾਣੀ ਫਿਲਮ ਬਹੁਤ ਵੱਡੀ ਹੈ। ਮੈਂ ਕਿਹਾ ਵੀ ਕਿਵੇਂ? ਕਹਿੰਦੇ ਉਹਨੇ ਇੰਨਾ ਬਿਜ਼ਨਸ ਕੀਤਾ। ਅਸੀਂ ਇਹ ਨਹੀਂ ਦੇਖਿਆ ਵੀ ਹੈ ਕੀ ਹੈ, ਉਹ ਕਿਹੜੀ ਚੀਜ਼ ਦਾ ਪ੍ਰਚਾਰ ਕਰ ਗਈ। ਨਾ ਨਾ, ਫਲਾਣਾ ਗੀਤ ਬਹੁਤ ਵੱਡਾ ਹੋ ਗਿਆ ਜੀ। ਭਾਜੀ ਕਿਵੇਂ ਹੋ ਗਿਆ? ਕਹਿੰਦੇ ਬਿਜ਼ਨਸ ਕਿੰਨਾ ਇੰਨਾ ਕੀਤਾ ਉਹਨੇ, ਇੰਨੇ ਮਿਲੀਅਨ ਉਹਨੇ ਸੁਣ ਲਿਆ, ਉਹ ਵਿਊਅਰ ਹੋ ਗਏ ਉਹਦੇ। ਭਾਜੀ ਵੱਡਾ ਤਾਂ ਉਹਨੂੰ ਕਹਾਂਗੇ ਨਾ ਵੀ ਇਹਨੇ ਬਹੁਤ ਚੰਗੀ ਚੀਜ਼ ਫੈਲਾਈ, ਚਾਹੇ 100 ਲੋਕਾਂ ਤੱਕ ਫੈਲਾਈ ਹੈ।
ਸਹੀ ਹੈ ਸਰ।
ਵੀ ਸਾਡੇ ਸਮਾਜ ਲਈ ਚੰਗੀ ਚੀਜ਼ ਸੀ, ਪਰ ਉਸ ਗੱਲ ਦੀ ਅੱਜ ਕਦਰ ਹੀ ਨਹੀਂ ਹੈ। ਅੱਜ ਕਦਰ ਤਾਂ ਉਸ ਗੱਲ ਦੀ ਹੈ ਕਿ ਇੰਨੇ ਮਿਲੀਅਨ ਹੋ ਗਏ, ਇੰਨੇ ਬਿਲੀਅਨ ਹੋ ਗਏ, ਅੱਜ ਉਸ ਚੀਜ਼ ਦੀ ਕਦਰ ਹੈ।
ਜੀ।